ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਸੈਂਤੀ ਜ਼ੀਰੋ ਚਾਰ ਅਧਿਆਪਕ ਵਰਗ ਦੀ ਜਿਹੜੀ ਸੈਲਰੀ ਹੈ ਉਹ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਫਿਕਸ ਹੋਈ ਹੈ। ਸੋ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸੈਲਰੀ ਉਹ ਕਰਮਚਾਰੀਆਂ ਦੀ ਆ ਚੁੱਕੀ ਹੈ, ਪਰ ਮਾਨਸਾ ਅਤੇ ਸੰਗਰੂਰ ਦੋ ਜ਼ਿਲ੍ਹੇ ਅਜਿਹੇ ਸੀ ਜਿਨ੍ਹਾਂ ਦੇ ਵਿੱਚ ਡੀ ਓ ਅਤੇ ਡੀ ਡੀ ਓਜ਼ ਵੱਲੋਂ ਜਿਹੜੀ ਉਹਨਾਂ ਦੀ ਸੈਲਰੀ ਹੈ ਉਹ ਛਿਆਲੀ ਅੱਠ ਸੌ ਦੀ ਬਜਾਏ ਉਹਨਾਂ ਨੂੰ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਕਢਵਾਈ ਜਾ ਰਹੀ ਸੀ। ਸੋ ਉਸੇ ਦੇ ਤਹਿਤ ਮਾਨਸਾ ਵਿਖੇ ਵੀ ਦੋ ਤਿੰਨ ਵਾਰ ਜਿਹੜੇ ਧਰਨਾ ਲੱਗ ਚੁੱਕਿਆ, ਪਰ ਡੀ ਓ ਮੈਡਮ ਨਹੀਂ ਮੰਨੇ ਸੀ ਅਜੇ ਤੱਕ। ਪਰ ਅੱਜ ਜਿਹੜੀ ਲੇਟੈਸਟ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜਾਂ ਜਾਣਕਾਰੀ ਨਿਕਲ ਕੇ ਆਈ ਹੈ ਕਿ ਅੱਜ ਇੱਕੀ ਅਗਸਤ ਨੂੰ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜਾ ਉਹ ਧਰਨਾ ਲਗਾਇਆ ਗਿਆ ਸੀ। ਸੋ ਉਸ ਦੇ ਵਿੱਚ ਅੱਜ ਯੂਨੀਅਨ ਦੇ ਵੱਖ ਵੱਖ ਨੁਮਾਇੰਦਿਆਂ ਵੱਲੋਂ ਜਿਹੜੀ ਉਹ ਮੀਟਿੰਗ ਕੀਤੀ ਗਈ ਡੀ ਓ ਅਤੇ ਡੀ ਡੀ ਓ ਦੇ ਨਾਲ। ਸੋ ਉਹਦੇ ਵਿੱਚ ਇੱਕ ਬਹੁਤ ਵਧੀਆ ਅਪਡੇਟ ਨਿਕਲ ਕੇ ਆ ਰਹੀ ਹੈ ਦੋਸਤੋ। ਸੋ ਸੰਗਰੂਰ ਵਾਸੀਆਂ ਦੇ ਲਈ ਕਹਿ ਦਈਏ ਵੀ ਕਰਮਚਾਰੀਆਂ ਦੇ ਲਈ ਇੱਕ ਖੁਸ਼ੀ ਦੀ ਗੱਲ ਗੱਲ ਹੈ ਕਿ ਡੀ ਓ ਅਤੇ ਡੀ ਡੀ ਓਜ਼ ਛਿਆਲੀ ਅੱਠ ਸੌ ਦੇ ਨਾਲ ਉਹਨਾਂ ਦੀ ਪੇ ਕਢਾਉਣ ਨੂੰ ਮੰਨ ਚੁੱਕੇ ਹੈ। ਠੀਕ ਹੈ ਜੀ। ਤਾਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਉਹਨਾਂ ਸਾਰੇ ਹੀ ਸੰਘਰਸ਼ੀ ਲੋਕਾਂ ਨੂੰ ਜਿਨ੍ਹਾਂ ਨੇ ਜੀ ਤੋੜ ਮਿਹਨਤ ਕਰਕੇ ਇਸ ਚੀਜ਼ ਲਈ ਮਨਾਇਆ। ਫਿਲਹਾਲ ਸਿਰਫ ਉਹਨਾਂ ਨੇ ਇੱਕ ਅੰਡਰਟੇਕਿੰਗ ਜਿਹੜੀ ਉਹ ਮੰਗੀ ਹੈ ਕਿ ਸਾਨੂੰ ਤੁਸੀਂ ਅੰਡਰਟੇਕਿੰਗ ਦੇ ਦਿਓ, ਠੀਕ ਹੈ ਜੀ, ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ, ਠੀਕ ਹੈ ਜੀ। ਉਹਦੇ ਵਿੱਚ ਕੀ ਜਿਹੜਾ ਉਹ ਨੋਟਰੀ ਤੋਂ ਟੈਸਟ ਜਿਹੜੀ ਉਹ ਨੋਟ ਹੋਣੀ ਹੈ, ਸੋ ਉਸ ਦੇ ਵਿੱਚ ਕੀ ਲਿਖ ਕੇ ਆਉਂਦਾ ਉਹ ਤੁਹਾਡੇ ਨਾਲ ਜਿਹੜਾ ਜਲਦੀ ਹੀ ਸ਼ੇਅਰ ਕਰ ਦਿੱਤਾ ਜਾਊਗਾ, ਠੀਕ ਹੈ ਜੀ, ਉਸ ਨੋਟਿਸ ਦੇ ਵਿੱਚ ਕੀ ਲਿਖਿਆ ਅੰਡਰਟੇਕਿੰਗ ਦੇ ਵਿੱਚ। ਸੋ ਫਿਲਹਾਲ ਹੁਣ ਗੱਲ ਆ ਗਈ ਦੋਸਤੋ, ਚਲੋ ਸੰਗਰੂਰ ਦਾ ਮਸਲਾ ਹੱਲ ਹੋ ਗਿਆ, ਪਰ ਗੱਲ ਆ ਗਈ ਹੁਣ ਮਾਨਸਾ ਜ਼ਿਲ੍ਹੇ 'ਤੇ, ਠੀਕ ਹੈ ਜੀ। ਸੋ ਬਹੁਤ ਦੁੱਖ ਦੀ ਗੱਲ ਹੈ ਕਿ ਵੱਖ-ਵੱਖ ਧਰਨੇ ਮੁਜ਼ਾਹਰੇ ਹੋਏ, ਉਹਦੇ ਵਿੱਚ ਜਿਹੜੇ ਮਾਨਸਾ ਦੇ ਕੈਂਡੀਡੇਟਸ ਨੇ ਉਹ ਬਹੁਤ ਘੱਟ ਜਿਹੜਾ ਉਤਸ਼ਾਹ ਦਿਖਾ ਰਹੇ। ਸੋ ਹੁਣ ਕਰੋ ਜਾਂ ਮਰੋ ਵਾਲੀ ਸਥਿਤੀ ਹੈ। ਦੇਖੋ, ਨਾਲ ਦੇ ਜ਼ਿਲ੍ਹਾ ਉਹ ਜਿਹੜਾ ਆਪਣਾ ਪੇ ਸਕੇਲ ਲਾਗੂ ਕਰਵਾ ਚੁੱਕਿਆ ਛਿਆਲੀ ਅੱਠ ਸੌ ਦੇ ਨਾਲ। ਸੋ ਇਸ ਕਰਕੇ ਜੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਯੂਨੀਅਨ ਦੇ ਨੁਮਾਇੰਦੇ ਕਹਿ ਰਹੇ ਹੈ ਕਿ ਕਿਉਂਕਿ ਡੀ ਓ ਮੈਡਮ ਦੀ ਜਿਹੜੀ ਉਹ ਥੋੜ੍ਹੇ ਜਿਹੇ ਟਾਈਮ ਤੱਕ ਬਦਲੀ ਹੋਣੀ ਹੈ, ਪਰ ਡੀ ਓ ਮੈਡਮ ਨੇ ਜਿਹੜੇ ਉਹ ਅਜੇ ਤੱਕ ਇਸ ਚੀਜ਼ ਲਈ ਅੜੇ ਹੋਏ ਆ ਕਿ ਮੈਂ ਛਿਆਲੀ ਅੱਠ ਸੌ ਦੇ ਨਾਲ ਨਹੀਂ ਪਾਉਣੀ, ਠੀਕ ਹੈ ਜੀ। ਅਤੇ ਯੂਨੀਅਨ ਦੇ ਜਿਹੜੇ ਕਰਮਚਾਰੀ ਹੈ ਜਾਂ ਸੈਂਤੀ ਜ਼ੀਰੋ ਚਾਰ ਅਧਿਆਪਕ ਵਰਗ ਹੈ, ਉਹ ਛਿਆਲੀ ਅੱਠ ਸੌ ਦੇ ਨਾਲ ਮੰਗ ਕਰ ਰਹੇ ਹੈ, ਠੀਕ ਹੈ ਜੀ। ਸੋ ਜੋ ਕਿ ਉਹਨਾਂ ਦਾ ਹੱਕ ਹੈ। ਜ਼ਿਲ੍ਹਾ ਸੰਗਰੂਰ ਜਿਹੜਾ ਨਾਲ ਦਾ ਜ਼ਿਲ੍ਹਾ ਸੰਗਰੂਰ ਸੀ, ਉਹ ਉਹਨਾਂ ਦੇ ਵਿੱਚ ਵੀ ਉਹ ਮੰਨ ਚੁੱਕੇ ਸਿਰਫ ਅੰਡਰਟੇਕਿੰਗ ਦੇ ਕੇ ਹੀ, ਠੀਕ ਹੈ। ਸੋ ਇਸੇ ਸੰਬੰਧ ਦੇ ਵਿੱਚ ਹੀ ਜੇਕਰ ਬਾਈ ਚਾਂਸ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਧਰਨਾ ਜਾਂ ਕੋਈ ਸੰਘਰਸ਼ ਕੀਤਾ ਜਾਂਦਾ ਹੈ ਤਾਂ ਹੱਥ ਜੋੜ ਕੇ ਰਿਕੁਐਸਟ ਹੈ, ਕਿਰਪਾ ਕਰਕੇ ਵੱਧ ਤੋਂ ਵੱਧ ਜਿੰਨੇ ਹੋ ਸਕਦੇ ਹੋ ਉਨੇ ਤੁਸੀਂ ਇਕੱਠੇ ਹੋ, ਤਾਂ ਕਿ ਆਪਣੇ ਦੇ ਉੱਪਰ ਵੀ ਜਿਹੜਾ ਉਹ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੇ ਉੱਪਰ, ਮਾਨਸਾ ਦੇ ਜਿੰਨੇ ਅਧਿਆਪਕ ਨੇ ਉਹਨਾਂ ਦੇ ਉੱਪਰ ਵੀ ਜਿਹੜਾ ਉਹ ਛੇਵਾਂ ਪੇ ਕਮਿਸ਼ਨ ਲਾਗੂ ਹੋ ਕੇ ਛਿਆਲੀ ਅੱਠ ਸੌ ਦੇ ਨਾਲ ਉਹਨਾਂ ਦੀ ਸੈਲਰੀ ਬਣ ਸਕੇ। ਸੋ ਇਸ ਲਈ ਜੇਕਰ ਅੰਡਰਟੇਕਿੰਗ ਦੇਣਾ ਪਿਆ ਤਾਂ ਉਹਦੇ ਲਈ ਵੀ ਬਿਲਕੁਲ ਤਿਆਰ, ਜੇ ਹੋਰ ਤਰ੍ਹਾਂ ਦੇ ਕਿਸੇ ਦੀ ਤਰ੍ਹਾਂ ਦੀ ਮੰਗ ਕੀਤੀ ਗਈ ਡੀ ਓ ਜਾਂ ਡੀ ਡੀ ਓਜ਼ ਵੱਲੋਂ, ਉਹਦੇ ਲਈ ਵੀ ਤਿਆਰ ਰਹਿਣਾ, ਠੀਕ ਹੈ ਜੀ। ਸੋ ਇੱਕ ਤਿੱਖੇ ਸੰਘਰਸ਼ ਦੇ ਲਈ, ਕਿਉਂਕਿ ਸਿਰਫ ਆਖਰੀ ਇੱਕ ਜੰਗ ਜਿਸ ਤਰ੍ਹਾਂ ਰਹਿ ਗਈ ਦੋਸਤੋ, ਇੱਕ ਆਖਰੀ ਪੜਾਅ ਹੈ ਜਿਹੜਾ ਤੁਸੀਂ ਸਰ ਕਰ ਲਿਆ, ਉਸ ਤੋਂ ਬਾਅਦ ਤੁਸੀਂ ਬਿਲਕੁਲ ਇਹ ਅਤੇ ਆਉਣ ਵਾਲੇ ਜਿਹੜੇ ਆਰਡਰਸ ਨੇ, ਉਹਨਾਂ ਲਈ ਇੱਕ ਰਾਹ ਦਸੇਰਾ ਹੋ ਜਾਊਗਾ, ਰਾਹ ਪੱਧਰਾ ਹੋ ਜਾਊਗਾ ਕਿ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਪੀਕਿੰਗ ਆਰਡਰ ਰਹਿੰਦੇ ਆ, ਉਹਨਾਂ ਦੀ ਵੀ ਜਿਹੜੀ ਉਹ ਤਨਖਾਹ ਹੈ ਫਿਰ ਉਹ ਛਿਆਲੀ ਅੱਠ ਸੌ ਦੇ ਨਾਲ ਹੀ ਬਣ ਕੇ ਆਊਗੀ। ਸੋ ਜ਼ਿਲ੍ਹਾ ਸੰਗਰੂਰ ਵਾਸੀਆਂ ਲਈ, ਯੂਨੀਅਨ ਦੇ ਸਾਰੇ ਹੀ ਨੁਮਾਇੰਦਿਆਂ ਲਈ, ਖਾਸ ਕਰ ਜ਼ਿਲ੍ਹਾ ਪ੍ਰਧਾਨ ਜਗਜੀਵਨ ਜੋਤ ਸਿੰਘ ਜੀ ਲਈ ਬਹੁਤ ਬਹੁਤ ਮੁਬਾਰਕਾਂ। ਅਸੀਂ ਵਧਾਈ ਦਿੰਦੇ ਹਾਂ ਕਿ ਉਹਨਾਂ ਦਾ ਸੰਘਰਸ਼ ਜਿਹੜਾ ਉਹ ਸਫਲਤਾਪੂਰਵਕ ਰਿਹਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਾਨਸਾ ਦੇ ਵਿੱਚ ਵੀ ਇੱਕ ਵੱਡਾ ਸੰਘਰਸ਼ ਹੋ ਸਕਦਾ ਹੈ। ਸੋ ਉਸ ਦੇ ਲਈ ਅਪੀਲ ਹੈ, ਕਿਰਪਾ ਕਰਕੇ ਵੱਧ ਤੋਂ ਵੱਧ ਭੈਣ ਭਰਾ ਤਿਆਰ ਰਹੋ ਤਾਂ ਕਿ ਜਿਹੜਾ ਮਾਨਸਾ ਦੇ ਵਿੱਚ ਵੀ ਜਿਹੜਾ ਉਹ ਛਿਆਲੀ ਅੱਠ ਸੌ ਦੇ ਨਾਲ ਬੇਸਿਕ ਉਹ ਜਿਹੜੀ ਸੈਲਰੀ ਹੈ ਬਣਾਈ ਜਾ ਸਕੇ। ਸੋ ਜਿਵੇਂ ਜਿਵੇਂ ਹੀ ਅਪਡੇਟ ਆਈ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਅਤੇ ਇੱਕ ਜਿਹੜੇ ਨਵੇਂ ਭੈਣ ਭਰਾ ਹੈ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਾ ਕੁਝ ਨਵਾਂ ਲੈ ਕੇ। ਜਿਵੇਂ ਹੀ ਕੋਈ ਅਪਡੇਟ ਆਈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਲਈ, ਤਦ ਤੱਕ ਲਈ ਧੰਨਵਾਦ।